ਪੁਰਾਣੇ ਜਿਹੇ ਬੰਦੇ ਆ ਨਾ।
ਹਾਂ,
ਆਹ ਸਿਸਟਮ ਜਿਹੜਾ ਤੂੰ ਆਹ ਬਣਾਈ ਬੈਠਾ, ਇਹ ਮੁਰਗੀਆਂ ਦਾ ਕਿ ਬੱਕਰੀਆਂ ਦਾ?
ਇਹ ਮੁਰਗ ਕੱਲਾ ਇਹ ਨਹੀਂ ਖੜਾ ਕੀਤਾ ਬਾਈ,
ਬਾਬੇ ਨਾਨਕ ਮੂਹਰੇ ਆ, ਪੰਪ ਨਹੀਂ ਮਾਰਨਾ।
ਬਾਈ ਕੱਲਾ ਇਹ ਨਹੀਂ ਖੜਾ ਕੀਤਾ, ਆਪਣਾ ਝੂਠ ਨਹੀਂ, ਪਿੰਡ 'ਚ ਪਤਾ, ਉਹ ਗੱਡੀ ਵੀ ਲਈ ਆ ਬਾਈ।
ਹਾਂ ਹੂੰ ਕੰਪਲੀਟ ਆ ਕੰਮ।
ਚਾਰ ਪੰਜ ਦਿਨ ਹਟੇ ਨੂੰ ਹੋ ਗਏ, ਉਦੋਂ ਦਾ ਮੈਂ ਰੰਗ ਤੇ ਲੱਗਿਆ ਹੋਇਆ, ਆਪ ਹੀ ਰੰਗ।
ਆਹ ਦਿਖਾ ਬਾਈ ਕਰਾਂ
ਇੱਥੇ ਸੀਗੀਆਂ ਬਾਈ ਪਹਿਲਾਂ।
ਹੁਣ ਇਹਦੀਆਂ ਵੀਡੀਓ ਕੱਢ ਕੇ ਵੇਖ ਲਓ ਪੁਰਾਣੀਆਂ।
ਹਾਂ, ਪੁਰਾਣੀਆਂ ਵੀਡੀਓ ਕੱਢ ਲੈ, ਇੱਥੇ ਸੀ ਬਾਈ ਸੈਟਅਪ ਸਾਰਾ।
ਮੈਂ ਆਪ ਕਮਾਲ ਮੰਨ ਗਿਆ ਇੱਥੇ ਆ ਕੇ ਵੀ ਇੱਥੋਂ ਇੰਨੇ ਕੁ ਥਾਂ ਜਦੋਂ ਵੀਡੀਓ ਕਿਵੇਂ ਕਵਰ ਕਰਦਾ ਸੀ ਤਾਂ ਮੈਨੂੰ ਐ ਨਹੀਂ ਸਮਝ ਆਉਂਦੀ।
ਹਾਂ, ਬਸ ਬਸ ਇੱਦਾਂ ਹੀ ਸੀ ਬੱਚਾ।
ਦੱਸ ਬਾਈ, ਇੱਥੇ ਦੋ ਸੌ ਮੁਰਗੀ ਪਾਲੀ ਸੀਗੀ ਤੇ ਇੱਥੋਂ ਉਹ ਖੜਾ ਕਰਤਾ, ਇੱਥੋਂ ਗੱਡੀ ਵੀ ਆ ਗਈ।
ਦੋ ਸੌ ਮੁਰਗੀ ਸੀ ਇੱਥੇ ਆ, ਇੱਥੋਂ ਖੜਾ ਕਰ ਲਿਆ। ਹਾਂ, ਅੱਗੇ ਉਹ ਵੀ ਨਹੀਂ ਖੜਾ ਕੀਤਾ, ਮਿਹਰ ਰਹੀ ਤਾਂ ਮਾਲਕ ਦੀ ਵੀ ਉਹਨੂੰ ਬੱਕਰੀਆਂ ਵਾਲਾ ਕਰਕੇ ਤੇ ਤੁਹਾਡੇ ਵਰਗੇ ਭਰਾਵਾਂ ਤੋਂ ਲੈ ਕੇ ਬੱਕਰੀਆਂ ਥੋੜ੍ਹੀਆਂ ਘਣੀਆਂ ਇਹ 'ਚ ਪਾ ਦੇਣੀਆਂ।
ਹਾਂ ਹਾਂ
ਮੂਹਰੇ ਆਪਣਾ ਖੇਤ ਮੂਹਰੇ ਹੀ ਹੈ, ਉੱਥੇ ਮੁਰਗੀਆਂ ਵਾਲਾ ਵੱਡਾ ਕਰ।
ਤੇਰੀ ਤਾਂ ਲੋਕੇਸ਼ਨ ਹੀ ਬਾਹਲੀ ਸੋਹਣੀ ਆ। ਆਹ ਲੋਕੇਸ਼ਨ ਮੇਰੀ ਹੋਵੇ ਮੈਂ ਦੁਨੀਆ ਹਿਲਾ ਕੇ ਰੱਖਦਾ।
ਹਾਂ ਹਾਂ,
ਇਹ ਤਾਂ ਲੋਕੇਸ਼ਨ ਇੱਥੇ ਘਰ ਆ ਗਿਆ। ਫਿਰ ਜਦੋਂ ਬੰਦਾ ਕਾਮਯਾਬ ਹੁੰਦਾ ਨਾਲ ਟੱਬਰ ਦਾ ਵੀ ਸਾਥ ਹੁੰਦਾ, ਉਹਦਾ ਦਿਖ ਹੀ ਜਾਂਦਾ, ਉਹਦਾ ਦਿਖ ਹੀ ਜਾਂਦਾ, ਉਹਦਾ ਗੱਲ ਹੀ ਨਹੀਂ ਕਹਿਣ ਦੀ।
ਬਿਲਕੁਲ। ਮੇਰੀ ਮਾਤਾ ਦਾ ਬਹੁਤ ਸਾਥ ਆ ਬਾਈ ਮੈਨੂੰ। ਹਾਂ, ਬਹੁਤ ਬਹੁਤ ਜ਼ਿਆਦਾ।
ਆਹ ਗੱਲ ਮਿਹਨਤ ਦੀ ਹੁੰਦੀ ਆ। ਕੋਈ ਇੱਥੇ ਪ੍ਰਮੋਸ਼ਨ ਨਹੀਂ ਕਰਨਾ ਆ ਵੀ ਆਂਡੇ ਲੈ ਕੇ ਜਾਣੇ ਇਹਦੇ ਕੋਲੋਂ, ਆਂਡੇ ਵੀ ਮਕਾਈ ਬੈਠਾ ਕਿ ਹੈਗੇ ਆ, ਮੁਰਗੀਆਂ ਵੀ ਹਨ, ਮੱਥਾ ਟੇਕਦਾ ਨਹੀਂ ਫਿਰ।
ਹੈ ਨਹੀਂ, ਹੈ ਨਹੀਂ ਬਾਈ ਹੁਣ ਮੁਰਗੀ ਹੈ ਨਹੀਂ।
ਠੀਕ ਹੈ ਵੀ ਕੋਈ ਉਹ ਗੱਲ ਨਹੀਂ, ਪਰ ਮੈਂ ਇਹ ਗੱਲ ਸਮਝਾਉਣਾ ਵੀ ਕਈ ਬੱਕਰੀਆਂ ਵਾਲੇ ਨਹੀਂ ਬਾਈ ਕੁਲਦੀਪ ਗੱਲਾਂ ਕਰਦੇ ਹੁੰਦੇ ਵੀ ਤੁਸੀਂ ਪਹਿਲਾਂ ਕੀ ਕਰਦੇ ਹੁਣ ਟ੍ਰੇਨਿੰਗ ਤੇ ਤੂੰ ਵੀ ਜਾਂਦਾ ਰਹਿਣਾ, ਐਂ ਬਿਲਡਿੰਗ ਪਾ ਲਓ ਉਵੇਂ ਪਾ ਲਓ, ਵੀ ਪਹਿਲਾਂ ਹੁਣ ਮੁਰਗੀਆਂ ਵਾਸਤੇ ਉਹ ਪਾਈ ਚੰਗੀ ਸੀ ਕਿ ਘਰ ਵਾਲਾ ਬਰਾਂਡਾ ਚੰਗਾ ਰਹੇਗਾ?
ਹਾਂ ਹਾਂ, ਜਾਨਾ। ਹਾਂ ਹਾਂ, ਇਹ ਚੰਗਾ ਸੀ ਬਈ ਮੈਨੂੰ ਤਾਂ।
ਇਹੀ ਚੰਗਾ ਰਹੇਗਾ।
ਹਾਂ,
ਇੱਥੋਂ ਗੱਡੀ ਵੀ ਗੱਡੀ ਕਿਹੜੀ ਲਿਆਇਆ ਫਿਰ?
ਆਈ ਟੈਨ ਆ ਬਈ।
ਆਈ ਟੰਨ ਆ ਗਈ।
ਹਾਂ,
ਨਹੀਂ ਇੰਨੇ ਰੁਪਈਏ ਕਿਵੇਂ ਕਮਾ ਲਏ ਦੋ ਸੌ ਮੁਰਗੀ ਚੋਂ?
ਆਂਡੇ ਵੇਚ ਕੇ ਬਈ।
ਆਂਡਿਆਂ 'ਚੋਂ ਕਮਾਈ ਲਈ ਆ।
ਹਾਂ, ਆਂਡੇ ਮੈਂ ਇਕੱਲੇ ਆਪਦੀਆਂ ਦੋ ਸੌ ਦੇ ਨਹੀਂ, ਮੈਂ ਐਵੇਂ ਕਹਾਂ ਵੀ ਦੋ ਸੌ ਮੁਰਗੀ 'ਚੋਂ ਆਂਡੇ ਵੇਚ, ਮੈਂ ਲੋਕਾਂ ਤੋਂ ਆਂਡੇ ਚੱਕ ਕੇ ਵੇਚੇ ਬਾਈ।
ਫਿਰ ਮੁਰਗੀਆਂ ਵੀ
ਹਾਂ, ਲੋਕਾਂ ਤੋਂ ਵੀ ਵੇਚੇ ਚੱਕ ਕੇ, ਆਸੇ ਪਾਸੇ ਜਿਹਦੇ ਕੋਲੇ ਸੀਗੇ ਪੰਜਾਹ ਸੌ ਮੁਰਗੇ ਜਿਹਦੇ ਸੀ ਵੀ ਨਹੀਂ ਵਿਕਦੇ, ਮੈਨੂੰ ਦੇ ਦਿਓ ਬਈ, ਮੈਂ ਵੇਚੇ।
ਅੱਛਾ ਲੋਕਾਂ ਤੋਂ ਵੀ ਚੱਕ ਲਿਆ। ਹੂੰ ਠੀਕ ਹੈ।
ਆਪਾਂ ਸੰਗ ਨਹੀਂ ਕਰੀ ਵੀ ਆਪਾਂ ਵੇਚੇ ਆ, ਵੇਚੇ ਆ, ਵਾਧੂ ਵੇਚੇ। ਹਾਂ ਹਾਂ, ਨਹੀਂ ਲੋਕ ਕਰਦੇ ਆ ਬਾਈ।
ਨਹੀਂ ਉਹ ਕੰਮ ਦੀ ਕਾਹਦੀ ਸ਼ਰਮ ਹੈ, ਸ਼ਰਮ ਤਾਂ ਉਹ ਲੋਫਰ ਪੁਣੇ ਦੀ ਆ ਜਾਂਦੀ ਹੈ ਨਾ, ਉਹ ਲੋਫਰ ਪੁਣਾ ਰਹਿ ਜਾਂਦਾ, ਲੋਫਰ ਪੁਣੇ ਦੀ ਸ਼ਰਮ ਰਹਿ ਗਈ, ਕੰਮ ਦੀ ਕਾਹਦੀ ਸ਼ਰਮ ਹੈ।
ਹਾਂ, ਕਰਦੇ ਆ ਬਾਈ। ਹਾਂ ਹਾਂ, ਹੂੰ
ਹੁਣ ਉੱਥੇ ਕਦੋਂ ਪਾਉਣੇ ਆ ਬੱਚੇ?
ਉਹ ਅਪ੍ਰੈਲ 'ਚ ਵੀਰੇ, ਇੱਕ ਅਪ੍ਰੈਲ ਨੂੰ ਪਾ ਦਿਆਂਗੇ। ਹਾਂ, ਬਸ ਤਿਆਰੀ ਕਰੀ ਜਾਂਦੇ ਹੁਣ, ਰੰਗ ਹੋ ਚੱਲਿਆ, ਕੱਲ੍ਹ ਦਾ ਰਹਿ ਗਿਆ, ਫਿਰ ਜਾਲੀਆਂ ਲਾ ਕੇ ਬਸ ਇੱਕ ਅਪ੍ਰੈਲ ਤੱਕ ਵਧੀਆ ਬਣ ਬਣਾ ਦਿਆਂਗੇ ਉਹਨੂੰ, ਤਿਆਰ ਕਰ ਦਿਆਂਗੇ।
ਇੱਕ ਅਪ੍ਰੈਲ ਨੂੰ। ਨਹੀਂ ਰੰਗ ਦਾ ਸ਼ੌਂਕ ਨਹੀਂ ਕੀਤਾ ਹੋਣਾ।
ਸ਼ੌਂਕ ਨੂੰ ਕਰਿਆ ਵੀ ਸੋਹਣਾ ਲੱਗੇ,
ਹਾਂ ਦਿਖਾਈ ਲੋਕੇਸ਼ਨ ਇੱਥੇ ਆਪਣੇ ਇੱਧਰੋਂ ਦਿਖਾ ਦੇ ਬੋਏ।
ਵੀ ਵੀ ਸੋਹਣਾ ਲੱਗਿਆ ਤਾਂ ਹੀ ਕਰਿਆ ਰੰਗ ਤਾਂ।
ਨਹੀਂ ਆਹ ਤਾਂ ਯਾਰ ਰੀਝਾਂ ਹੀ ਲਾਤੀਆਂ ਮੈਂ ਕਹਦਾ ਯਾਰ, ਤਾਂ ਹੀ ਜੀ ਕੀਤਾ ਮੈਂ ਕਿਹਾ ਟਵਾਣੇ ਕੋਲੇ ਜਾ ਕੇ ਆਉਂਦੇ ਆ।
ਹਾਂ,
ਟਵਾਣਾ ਫਾਰਮ ਇਹਦਾ, ਟਵਾਣਾ ਕਾਸਟ ਆ ਗਈ ਆਪਣੀ,
ਟਵਾਣਾ। ਹਾਂ, ਜੱਟ ਸੇ ਕਾਸਟ ਆ, ਟਵਾਣਾ ਗੋਤ ਆਪਣਾ।
ਟਵਾਣਾ ਗੋਤ ਆ ਗਈ ਤੇ ਉੱਥੋਂ ਟਵਾਣਾ ਫਾਰਮ ਧਰਤਾ।
ਹਾਂ, ਟਵਾਣਾ ਫਾਰਮ ਧਰ ਲਿਆ ਪਿੰਡ ਚਨਾਰਥ।
ਪਿੰਡ ਚਰਨਾਰਥ ਵਾਲਾ, ਕਿਤੇ ਟਵਾਣੇ ਪਿੰਡ ਨਾ ਟੱਪ ਜਾਓ, ਕਿਤੇ ਕੱਲ੍ਹ ਨੂੰ ਕੁੱਕੜ ਲੈਣ ਆ ਜਾਓ ਤੁਸੀਂ। ਹੈਂ ਯਾਰ ਆਹ ਤਾਂ ਤੇਰਾ ਨਾਲ ਬਾਹਲਾ ਸੋਹਣਾ।
ਸਹੀ ਗੱਲ ਹੈ
ਇੱਕ ਆਹ ਕੁਲਦੀਪ ਥੱਲੋਂ ਪੱਕਾ ਕਰਨਾ ਜ਼ਰੂਰੀ ਹੁੰਦਾ ਇਹਦੇ ਚ ਯਾਰ, ਜਾਂ ਬੱਕਰੀਆਂ 'ਚ ਤਾਂ ਮੈਂ ਅਲਾਉ ਨਹੀਂ ਕਰਦਾ ਕਿਸੇ ਨੂੰ ਯਾਰ।
ਬਈ। ਬੱਕੀਆਂ 'ਚ ਹੋ ਸਕਦਾ ਵੀ ਅਲਾਓ ਹੈ ਵੀ ਨਹੀਂ, ਬੱਕਰੀ ਰਹਿ ਕੇ ਵੀ ਕੱਚੇ 'ਚ ਖੁਸ਼ ਹੈ।
ਹਾਂ ਹਾਂ ਕੱਚੇ ਖੁਸ਼ ਆ ਬਾਲੀ ਤੇ।
ਮੁਰਗੀ ਦਾ ਰਹਿੰਦੀ ਤਾਂ ਕੱਚੇ ਖੁਸ਼ ਆ। ਆਪਾਂ ਕੱਚਾ ਤਾਂ ਰੱਖਿਆ ਵੀ ਉਹਦੇ 'ਚੋਂ ਛੱਡਿਆ ਕਰਾਂ ਸੁਬਾਹ ਸਾਰਾ ਦਿਨ ਇਹ 'ਚ ਲੇਟਿਆ ਕਰਨਗੀਆਂ।
ਹੂੰ
ਇਹ 'ਚ ਪੂਰਾ ਇਹਨੂੰ ਆਹ ਚੱਕ ਕੇ ਮਿੱਟੀ ਕੱਕਾ ਰੇਤਾ ਫੁੱਲ ਸਿੱਟ ਦੇਣਾ ਇਹ 'ਚ ਵੀ ਇਹ 'ਚ ਲੇਟਣ।
ਬਾਅਦ ਚ ਇੱਥੇ ਠੀਕ ਆ।
ਉਹ ਪੱਕਾ ਤਾਂ ਹੈ ਕਿਉਂਕਿ ਜਦੋਂ ਬੱਚਾ ਇੱਕ ਮਹੀਨੇ ਤੱਕ ਹੁੰਦਾ, ਉਹਨੂੰ ਪਹਿਲੀ ਗੱਲ ਤਾਂ ਚੂਹੇ ਦਾ ਬਹੁਤ ਖਤਰਾ ਹੁੰਦਾ ਬਾਈ, ਚੂਹਾ ਬੱਚੇ ਨੂੰ ਚੱਕ ਕੇ ਲੈ ਜਾਂਦਾ।
ਹੂੰ ਅੱਛਾ ਲੈ ਜਾਂਦਾ
ਸਭ ਤੋਂ ਵੱਡੀ ਮਾਰ ਜੇ ਪੋਲਟਰੀ ਫਾਰਮਾਂ ਨੂੰ ਅੱਜ ਤੱਕ ਪੈਂਦੀ ਹੈ, ਚੂਹੇ ਦੀ ਪੈਂਦੀ ਹੈ, ਹੋਰ ਕੋਈ ਨਹੀਂ ਪੈਂਦੀ।
ਚੂਹੇ ਦੀ ਪੈਂਦੀ।
ਬੱਚੇ ਨੂੰ ਵਧਣ ਹੀ ਨਹੀਂ ਦਿੰਦਾ ਚੂਹਾ, ਜਿੰਨਾ ਹੋ ਸਕਦਾ ਜਦੋਂ ਉਹਦਾ ਆੜ ਲੱਗ ਜੇ ਚੱਕੀ ਤੁਰਿਆ ਜਾਂਦਾ, ਢੇਰੀਆਂ ਲਾ ਦਿੰਦਾ।
ਹੂੰ।
ਸਭ ਤੋਂ ਵੱਡੀ ਇਹ ਹੈ। ਦੂਜੀ ਗੱਲ ਇਹ ਹੈ ਵੀ ਇਹਦੇ 'ਚ ਵੀਰੇ ਪਊਗਾ ਚੌਲਾਂ ਦਾ ਛਿਲਕਾ, ਫੁੱਟ ਫੁੱਟ ਇੰਨਾ ਇੰਨਾ ਪਊਗਾ।
ਕਿਉਂ?
ਉਹਦੇ ਨਾਲ ਇੱਕ ਤਾਂ ਨਮੀ ਨਹੀਂ ਹੁੰਦੀ ਥੱਲੇ,
ਹੂੰ। ਅੱਛਾ, ਉਹ ਇਹਦੇ ਉੱਤੇ ਚੜਾ ਦੇਣਾ,
ਚੜਾ ਦੇਣਾ। ਕੱਚੇ ਚੀਜ਼ ਉਹ ਕਾਮਯਾਬ ਨਹੀਂ ਹੈਗਾ, ਕਿਣਕੀ ਹੁੰਦੀ ਹੈ ਛਿੱਲੜ।
ਉਹ ਜਿਹੜੀ ਕਿਣਕੀ ਜਿਹੀ ਹੁੰਦੀ ਆ, ਉਹ ਜਦੋਂ ਛਿੱਲੜ ਹੁੰਦਾ ਉਹਦਾ।
ਹਾਂ, ਉਹਦੇ ਨਾਲ ਉਹਦੇ ਨਾਲ ਫੰਗਸ ਨਹੀਂ ਫੈਲਦੀ, ਗਿੱਲਾ ਨਹੀਂ ਹੁੰਦਾ, ਅਮੋਨੀਆ ਗੈਸ ਨਹੀਂ ਫੈਲਦੀ, ਅਤੇ ਹਫ਼ਤੇ ਮਹੀਨੇ ਬਾਅਦ ਹਿੱਲਦਾ ਰਹਿੰਦਾ ਉਹ, ਉਹਨੂੰ ਹਿਲਾ ਦੇ ਹਲ ਉਹ ਹਿਲ ਹਿਲਾ ਦੇ ਵੀਰੇ ਉਹਨੂੰ।
ਅੱਛਾ, ਉਹ ਚੜਾ ਕੇ। ਹੂੰ ਹੂੰ ਠੀਕ ਆ। ਹਾਂ, ਤੇਰੀ ਬਿੱਠ ਬੁੱਠ ਹੁੰਦੀ ਹੈ ਫਿਰ ਉਹ। ਅੱਛਾ।
ਉਹ ਜੋ ਫੁੱਟ ਫੁੱਟ ਇਸੇ ਲਈ ਚੜਾਉਣਾ ਵੀ ਉਹਨੂੰ ਹਿਲਾ ਕੇ ਦੁਬਾਰੇ ਫੇਰ ਉੱਤੋਂ ਨਹਿਰੇ ਬਣ ਜਾਂਦੀ ਆ ਉਹ।
ਹੂੰ। ਬਾਅਦ ਚ ਨਾਲੇ ਰੇਹ ਬਣ ਜਾਂਦੀ ਹੈ ਨਾ। ਹੁਣ ਤਾਂ ਦਾਈ ਬਣ ਗਿਆ ਕੁੱਕੜਾਂ ਦੀ, ਇਹ ਕੁੱਕੜਾਂ ਦਾਈ ਬਣ ਗਿਆ ਹਨਾ।
ਹਾਂ
ਇਹ ਆ ਬੰਦਾ ਕੁੱਕੜਾਂ ਦਾ ਨਹੀਂ ਦਾਈ ਆ, ਨਾਲੇ ਆਂਡੇ ਵੇਚੇ ਭਾਈ, ਨਾਲੇ ਕੁੱਕੜ ਵੇਚੇ ਆ, ਇੱਕ ਬਰਾਂਡੇ ਚੋਂ ਫਾਰਮ ਖੜਾ ਕਰਤਾ।
ਹਾਂ, ਫਾਰਮ ਕਰ।
ਤੇ ਇੱਕ ਗੱਲ ਹੋਰ ਹੈ, ਇੱਥੇ ਹੁਣ ਇੱਕ ਮੌਕੇ ਤਾਂ ਐਂ ਜੀ ਕਰਦਾ ਵੀ ਬਹਿ ਕੇ ਚੰਗੀ ਪਾਰਟੀ ਸ਼ਾਰਟੀ ਕਰਨੀ ਹੋਵੇ ਤਾਂ ਸਵਾਦ ਆ ਜੇ।
ਹਾਂ,
ਤਾਂ ਦਰਖਤ ਆ ਵਧੀਆ, ਠੰਡੀ ਛਾਂ, ਮੰਜਾ ਡਾਹ ਕੇ ਸੌਣਾ ਹੋਵੇ ਤੇ ਰਾਤ ਨੂੰ ਪਾਣੀ ਲਾਇਆ ਹੋਵੇ, ਨੀਂਦ ਆਉਂਦੀ ਹੋਵੇ ਨਾ।
ਸਹੀ ਸਹੀ ਗੱਲ ਹੈ। ਹਾਂ
ਤੇ ਇਹ ਆ ਬਾਣ ਤੇਰੇ ਹੀ ਆ ਗਿਆ ਇੱਧਰੋਂ।
ਹਾਂ, ਆਪਣਾ ਆ ਆ ਆ ਗਵਾਂਢੀਆਂ ਦਾ ਆਪਣਾ, ਉਹ ਆਪਣਾ ਮੂਹਰੇ ਨਾਲ ਵਾਲਾ।
ਤੇ ਹਾਂ, ਨਹੀਂ ਜੇ ਇੱਧਰ ਇੱਕ ਗੱਲ ਹੋਰ ਆ, ਜਿਵੇਂ ਉਹ ਕਹਿ ਦਿੰਦੇ ਵੀ ਮੁਰਗੀਆਂ ਨੂੰ ਉਹ ਪਾਉਂਦੇ ਹੁੰਦੇ ਆ, ਜਿਵੇਂ ਹਰਾ ਪੱਠਾ ਬੀਜ ਦਿੰਦੇ, ਖੁੱਲੀਆਂ ਛੱਡਦੇ, ਉਵੇਂ ਵੀ ਕਾਮਯਾਬ ਹੋਣਗੀਆਂ ਇਹ?
ਮੈਂ ਪਹਿਲੀ ਗੱਲ ਤਾਂ ਯੂਨੀਵਰਸਿਟੀ ਹਰੇ ਚਾਰੇ ਨੂੰ ਮੁਰਗੀ ਨੂੰ ਅਲਾਓ ਨਹੀਂ ਕਰਦੀ।
ਲਾਉ ਨਹੀਂ ਕਰਦੀ, ਕਈ ਪਾਈ ਜਾਂਦੇ ਹੁੰਦੇ ਆ।
ਨਹੀਂ, ਇਹ 'ਚ ਇਹ 'ਚ ਇਕੱਲੀ ਫਾਈਬਰ ਹੁੰਦੀ ਹੈ, ਫਾਈਬਰ ਮੁਰਗੀ ਦੇ ਕਦੇ ਵੀ ਹਜਮ ਨਹੀਂ ਹੁੰਦੀ।
ਹਾਂ। ਅੱਛਾ,
ਫਾਈਬਰ ਮੁਰਗੀ ਨੂੰ ਪਾਉਣੀ ਨਹੀਂ ਚਾਹੀਦੀ, ਅਲਾਓ ਹੀ ਨਹੀਂ ਕਰਦੀ ਯੂਨੀਵਰਸਿਟੀ। ਪਰ ਆਪਣੇ ਲੋਕ ਪਾਗਲਪਨ, ਪਾਲਕ ਪਾਤੀ, ਉਹ ਪਾਤਾ, ਆਹ ਪਾਤਾ, ਸਿੱਟੀ ਜਾਂਦੇ ਆ।
ਲੋਕਾਂ 'ਚ ਸਬਰ ਵੀ ਹੈ ਨਹੀਂ ਨਾ।
ਹਾਂ
ਜਿਵੇਂ ਹੁਣ ਤੂੰ ਤਾਂ ਦੋ ਸੌ ਕੁਕੜੀ ਰੱਖ ਕੇ ਬਹੁਤ ਕੁਛ ਸਿੱਖ ਗਿਆ ਹੁਣ ਤਾਂ, ਹੁਣ ਤਾਂ ਦਾਈ ਬਣ ਗਿਆ।
ਹਾਂ, ਬਹੁਤ ਜ਼ਿਆਦਾ ਕਿਰਪ ਕਿਰਪ ਹਾਂ, ਕਿਰਪਾ ਮਾਲਕ ਦੀ।
ਜਿਵੇਂ ਮੈਂ ਕਹਿੰਦਾ ਵੀ ਬੱਕਰੀਆਂ ਵਾਲੇ ਮਸਲੇ ਜੇ ਮਰਜ਼ੀ ਆ ਜਾਓ, ਤੇ ਜੇ ਮੈਂ ਤੋਂ ਤੇ ਜੇ ਕੁਦਰਤ ਤੂੰ ਸਿੱਧਾ ਹੀ ਆਹ ਪਾਲਣ ਦਾ ਹੁੰਦਾ ਨਾ, ਤੇ ਆਪਾਂ ਅਕਲ ਕਿਵੇਂ ਸਿਖਾਈਏ ਫਿਰ ਆਪਣੇ ਬੰਦਿਆਂ ਨੂੰ?
ਹਾਂ, ਫਿਰ ਫੇਲ ਹੁੰਦਾ ਬਾਈ, ਫੇਲ ਹੁੰਦਾ ਪੱਕਾ। ਹਾਂ, ਅਕਲ ਇਹੀ ਹੈ ਵੀ ਛੋਟੇ ਤੋਂ ਸਟਾਰਟ ਕਰੋ, ਘੱਟ ਤੋਂ ਸਟਾਰਟ ਕਰੋ। ਘਰੇ ਜੇ ਦੋ ਦੋ ਬੱਕਰੀਆਂ ਰੱਖ, ਇੱਕ ਰੱਖ ਲਓ, ਘਰੇ ਰੱਖ ਲਓ, ਉਹਦੇ 'ਤੇ ਯਾਰ ਫੁੱਲ ਐਨਰਜੀ ਆਦੀ ਲਾ ਦਿਓ, ਫੁੱਲ ਉਹ 'ਚ ਸਿੱਖੋ ਵੀ ਇਹਨੂੰ ਕਿੱਥੋਂ ਕੀ ਪ੍ਰੋਬਲਮ ਪੈਂਦੀ ਹੈ, ਕਿੱਥੋਂ ਕੀ ਪੈਂਦੀ ਹੈ, ਕਿਉਂ ਐਂ ਹੁੰਦੀ ਹੈ, ਐਂ ਕਿਉਂ ਹੁੰਦੀ ਹੈ।
ਹੂੰ।
ਹੋਰ ਜਿੰਨਾ ਚਿਰ ਆਪ ਨੂੰ ਨੌਲੇਜ ਆਪਦੇ ਤੋਂ ਸੀਨੀਅਰਾਂ ਤੋਂ ਪੁੱਛ ਲਓ।
ਹਰ ਇੱਕ ਕੰਮ 'ਚ ਬਈ ਕੋਈ ਕਾਮਯਾਬ ਨਹੀਂ ਹੁੰਦਾ, ਹਰ ਇੱਕ 'ਚ ਕੋਈ ਫੇਲ ਨਹੀਂ ਹੁੰਦਾ। ਕੰਮ ਸਾਰੇ ਬਣੇ ਆ, ਕੋਈ ਜੋੜੇ ਗੰਢਣ ਵਾਲਾ ਕਾਮਯਾਬ ਹੈ, ਕੋਈ ਮੰਗਤਾ ਵੀ ਕਾਮਯਾਬ ਹੈਗਾ, ਕੋਈ ਮੰਗਣ ਦਾ ਵੀ ਢੰਗ ਹੁੰਦਾ ਇੱਕ ਵੀ ਮੰਗਿਆ ਕਿਵੇਂ ਜਾਵੇ। ਜੇ ਆਪਣੇ 'ਤੇ ਗੱਲ ਕਰੀਏ ਆਪਾਂ ਵੀ ਆਪਾਂ ਮੰਗ ਕੇ ਖਾ ਲਾਂਗੇ, ਆਪਣੇ ਤੋਂ ਖਾਧੀ ਨਹੀਂ ਜਾਂਦੀ, ਕਿਉਂਕਿ ਆਪਾਂ ਨੂੰ ਮ- ਲਿਆ ਮਾਤਾ ਲਿਆ ਕੋਈ ਨਹੀਂ। ਇੱਥੇ ਕਿਹੜਾ ਮੂਸੇ ਵਾਲੇ ਦੀ ਇੰਟਰਵਿਊ ਚੱਲੀ ਜਾਂਦੀ ਹੈਗੀ ਹੈਂ, ਤੇ ਵਰਗੀਆਂ ਮਾਵਾਂ ਸਾਨੂੰ ਚਾਹ ਫੜਾਉਂਦੀਆਂ, ਹੋਰ ਕੀ ਭਾਲਦੀਆਂ। ਕੋਈ ਨਹੀਂ, ਕੋਈ ਨਹੀਂ, ਫੜਾ ਦੇ, ਕੋਈ ਗੱਲ ਨਹੀਂ।
ਉਹਨੂੰ ਫੜਾ ਦੇ, ਫੜਾ ਦੇ, ਫੜਾ।
ਮੱਟ ਦਾਦੂ।
ਇਹ ਮੱਟ ਦਾਦੂ ਤੋਂ।
ਅੱਛਾ, ਵੀ ਜਾਂਦਾ ਹੁੰਦਾ ਉਹਨਾਂ ਦਾ ਉੱਥੇ।
ਹਾਂ, ਗਿਆ ਸੀ ਮੇਰੇ ਕੋਲ, ਜਾ ਕੇ ਆਇਆ ਹੈਗਾ।
ਤੁਹਾਡੇ ਪਾਠ ਵੀ ਸੀ ਉਹਨਾਂ ਦਾ?
ਹਾਂ, ਤੁਸੀਂ ਆਏ ਤਾਂ ਹੈ ਨਹੀਂ ਫਿਰ।
ਪਾਈ ਜਾਂਦੇ ਸੀ।
ਅੱਛਾ, ਹਾਂ, ਉਹਦੇ ਨੀਂਹ ਧਰੀ ਸੀ ਕਹਿੰਦਾ ਸੀ ਮੈਨੂੰ। ਹੁਣ ਕਿੱਦੇ ਆਉਣਾ ਫਿਰ?
ਹੁਣ ਆਵਾਂਗੇ,
ਜਿੱਦੇ ਤੁਸੀਂ ਆਖਦੇ ਉਹਦੇ ਆ ਜਾ
ਮੈਂ ਤਾਂ ਅੱਜ ਹੀ ਕਹਿੰਦਾ ਚੱਲ।
ਆ ਜਾ ਗਿਆ, ਆ ਜਾ ਗਿਆ।
ਹੂੰ
ਨੂੰ ਲੈ ਲਿਓ, ਫਿਰ ਆ ਜਾ ਕਰਾਂਗੇ।
ਨੂੰਹ ਲਿਆਵਾਂਗੇ।
ਵਿਚੋਲਾ ਬਣ ਮੇਰੇ ਮੁੰਡੇ ਦਾ।
ਆਪਾਂ ਕਹਦੇ ਉਹ ਸੀ, ਆਪਣਾ ਕੈਮਰਾ ਚੱਲੀ ਜਾਂਦਾ। ਮੁੰਡਾ ਮਿਹਨਤੀ ਹੈ, ਮਿਹਨਤ ਨੂੰਹ ਮੰਗਣ ਨਾਲੋਂ ਪਹਿਲਾਂ ਦਿਖਾ ਦੇ। ਠੀਕ ਹੈ, ਹੁਣ ਤੁਹਾਡੀ ਬਈ ਸਿਰਦਰਦੀ ਰਹਿ ਗਈ। ਜੇ ਕੋਈ ਵਧੀਆ ਬਈ ਮਾਤਾ ਨਾਲ ਹੱਥ ਵਟਾਉਣ ਵਾਲੀ ਹੈਗੀ ਆ ਤਾਂ ਭਾਈ ਸਾਡੀ ਕੋਈ ਭੈਣ ਛੋਟੀ ਵੱਡੀ ਹੈ ਨਾ, ਤੇ ਜ਼ਰੂਰ ਦੱਸਿਓ।
ਹਾਂ। ਹੂੰ।